ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਚੱਲੇ ਆ ਰੱਖੜੀ ਤੋਂ ਬਾਅਦ ਗੁਰਦੁਆਰੇ।
ਗਾਇਜ਼, ਅਸੀਂ ਪਹੁੰਚ ਚੱਲੇ ਗੁਰੂ ਘਰ ਬੰਗਲਾ ਸਾਹਿਬ। ਇੱਥੇ ਦੇਖੋ ਮੀਂਹ ਰੁਕ ਗਿਆ ਹੁਣ। ਸਿੱਧੇ ਜਾਣਾ ਕਿ ਐਂ ਨੂੰ? ਦੇਖੋ ਗਾਇਜ਼ ਦਿੱਲੀ ਦਾ ਨਜ਼ਾਰਾ। ਅੱਜ ਘੱਟ ਟ੍ਰੈਫਿਕ। ਲਾ ਸੰਗਤ ਜੀ, ਅਸੀਂ ਪਹੁੰਚ ਚੱਲੇ ਬੰਗਲਾ ਸਾਹਿਬ। ਆ ਜੋ ਚੌਂਕ ਹੈ, ਇਹ ਪੋਸਟ ਆਫਿਸ ਹੈ। ਇਸ ਚੌਂਕ ਦੇ ਵਿੱਚ ਬਹੁਤ ਪੁਰਾਣਾ ਪੋਸਟ ਆਫਿਸ ਹੈ। ਰਾਈਟ ਸਾਈਡ ਤੋਂ ਤੁਹਾਨੂੰ ਥੋੜਾ ਜਿਹਾ ਦਿਖ ਰਿਹਾ ਹੋਵੇਗਾ। ਤੇ ਆ ਸਾਹਮਣੇ ਆ ਗਿਆ ਆਪਣਾ Gurudwara bangla sahib। ਆ ਸਾਹਮਣੇ ਯੈਲੋ ਕਲਰ ਦੀ ਲਾਈਟ ਜੋ ਦਿਸ ਰਹੀ ਹੈ, ਗੁਰੂ ਘਰ ਆ ਬੰਗਲਾ ਸਾਹਿਬ।
ਵਾਓ।
ਤੇ ਅੱਜ ਇੱਥੇ ਲੱਗਦਾ ਕੋਈ ਪ੍ਰੋਗਰਾਮ ਆ, ਟੈਂਟ ਵਗੈਰਾ ਲੱਗੇ ਆ। ਸੰਗਤ ਜੀ, ਅਸੀਂ ਪਹੁੰਚ ਗਏ। ਸੰਗਤ ਜੀ, ਅਸੀਂ ਆ ਗਏ।
ਸੱਚੀ ਤੂੰ ਨਾ ਗੰਦਾ ਬਹੁਤ ਆ।
ਦਰਸ਼ਨ ਕਰੋ ਗੁਰਦੁਆਰਾ ਬੰਗਲਾ ਸਾਹਿਬ। ਤਾਂ ਸੰਗਤ ਜੀ, ਆ ਗਏ ਅਸੀਂ ਪ੍ਰੋਪਰ ਗੁਰੂ ਘਰ, ਐਂਟਰੀ ਕਰ ਗਏ।
ਗਾਇਸ, ਤੈਨੂੰ ਇੱਕ
ਆ ਸੰਗਤ ਜੀ, ਫਾਈਨਲੀ ਅਸੀਂ ਪਹੁੰਚ ਗਏ ਗੁਰੂ ਘਰ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਬੰਗਲਾ ਸਾਹਿਬ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਬੰਗਲਾ ਸਾਹਿਬ। ਅੱਜ ਸੰਗਤ ਜੀ ਭੀੜ ਕਾਫੀ ਘੱਟ ਆ।
ਲਓ ਸੰਗਤ ਜੀ, ਕਾਫੀ ਕੁਝ ਚੇਂਜ ਹੋ ਗਿਆ ਗੁਰੂ ਘਰ। ਆ ਗੁਰੂ ਹਰਕ੍ਰਿਸ਼ਨ ਸਿੰਘ ਯਾਤਰੀ ਨਿਵਾਸ। ਕਾਫੀ ਇੱਥੇ ਸਰਾਂ ਦੇ ਵਿੱਚ ਕਾਫੀ ਰੂਮ ਆ, ਇੱਥੇ ਆਲਮੋਸਟ ਕਮਰਾ ਮਿਲ ਹੀ ਜਾਂਦਾ ਸਭ ਨੂੰ। ਜੇ ਬਹੁਤ ਜ਼ਿਆਦਾ ਸੰਗਤ ਆ ਜਾਵੇ ਤਾਂ ਫੇਰ ਭਾਵੇਂ ਨਾ ਮਿਲੇ, ਨਹੀਂ ਤਾਂ ਮਿਲ ਹੀ ਜਾਂਦਾ। ਕਾਫੀ ਜ਼ਿਆਦਾ ਇੱਥੇ ਕਮਰੇ ਬਣੇ ਆ। ਬਾਬਾ ਬਘੇਲ ਸਿੰਘ ਜੀ ਮਲਟੀਮੀਡੀਆ ਅਜਾਇਬ ਘਰ ਬਹੁਤ ਵਧੀਆ ਬਣਿਆ ਇਹ। ਇਹ ਵੈਸੇ ਪੰਜ ਵਜੇ ਤੱਕ ਓਪਨ ਰਹਿੰਦਾ ਤੇ ਪੰਜ ਵਜੇ ਤੋਂ ਬਾਅਦ ਫਿਰ ਬੰਦ ਹੋ ਜਾਂਦਾ। ਉਸ ਤੋਂ ਪਹਿਲਾਂ ਪਹਿਲਾਂ ਇਹਦੇ ਦਰਸ਼ਨ ਕਰ ਸਕਦੇ ਹਾਂ। ਸੰਗਤ ਜੀ, ਇੱਥੇ ਕੰਟੀਨ ਦੀ ਵੀ ਸੁਵਿਧਾ ਆਪਣੇ ਗੁਰੂ ਘਰ ਗੁਰਦੁਆਰਾ ਬੰਗਲਾ ਸਾਹਿਬ। ਸਮਾਨ ਮਿਲ ਜਾਂਦਾ ਇੱਥੇ ਸੰਗਤ ਜੀ। ਰੇਟ ਲਿਸਟ ਹੈ ਕੰਟੀਨ ਗੁਰਦੁਆਰਾ ਬੰਗਲਾ ਸਾਹਿਬ। ਚਾਰ ਰਸਤੇ ਸੰਗਤ ਜੀ ਗੁਰਦੁਆਰਾ ਬੰਗਲਾ ਸਾਹਿਬ ਦੇ, ਚਾਰੇ ਪਾਸੇ ਖੁੱਲੇ।
ਇਮਾਰਤ ਦੀ ਸੇਵਾ ਵਿੱਚ ਬਾਬਾ ਦਰਸ਼ਨ ਦੀ ਪ੍ਰਵਾਨਗੀ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ, ਭੈਣੋ ਸਿਰ ਕਰਕੇ ਮੱਥਾ ਟੇਕੋ। ਇੱਕ ਵਾਰੀ ਜ਼ਰੂਰ ਵੇਖਣਾ ਚਾਹੀਦਾ ਗੁਰੂ ਸਿੰਘ ਜੀ ਸਿੱਖ ਜਗਤ ਸਾਚਾ ਗੁਰੂ ਨਾਗਾਂ ਦੇ ਦਿਵਸ ਮਨਾ ਰਿਹਾ ਹੈ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਬਾਬਾ ਮੱਖਣ ਸ਼ਾਹ ਬਟਾਲਾ ਸਾਹਿਬ ਸਾਹਿਬ ਦੀ ਰਾਜੀ ਹੋ ਗਈ ਹੈ। ਔਰ ਅੱਗੇ ਚੱਲ ਕੇ
ਇਹ ਬੇਟਾ।
ਇਸ ਮਾਤਾ ਨਾ ਮੈਂ ਇਸ ਦੀ ਨਿੰਦਿਆ ਕਰਾਂਗਾ, ਨਾ ਮੈਂ ਉਹਦਾ ਅਪਮਾਨ ਕਰਾਂਗਾ, ਪਰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਮੈਨੂੰ ਉਵੇਂ ਰੱਖਣੀ, ਉਹ ਵੀ ਲੋਕਾਂ ਦੇ ਘਰ ਖੁਸ਼ ਹੋ ਕੇ ਤੇ ਲੋਕ ਮਨਾਏ। ਨਾ ਮੈਂ ਉਹਨਾਂ ਤੋਂ ਗੁਰੂ ਸਾਹਿਬ ਦਾ ਪਹਿਰਾਵਾ
ਸਾਧ ਸੰਗਤ ਜੀ, Gurudwara bangla sahib ਦੇ ਦਰਸ਼ਨ ਕਰੋ। ਰਾਤ ਦਾ ਟਾਈਮ ਦਾ ਵੇਖੋ ਕਿੰਨਾ ਪਿਆਰਾ ਦ੍ਰਿਸ਼।
ਤੌਲੀਆ ਤਾਂ ਲੈ ਕੇ ਆਏ ਨਾ ਪਾਪਾ, ਤੌਲੀਆ ਲੈ ਕੇ ਆਏ ਨਾ।
ਹੂੰ।
ਤੁਸੀਂ ਟੀਵੀ ਤੇ ਬਹਿ ਜਾਓ, ਬੜੇ ਵਧੀਆ ਅੰਕਲ ਮਿਲਣਗੇ ਤੁਹਾਨੂੰ, ਕਿਆ ਗੱਲਾਂ ਕਰਨਗੇ ਉਹ, ਕਿਆ ਸੁਗੰਧੀ ਦਾ ਛਿੜਕਾਅ ਕੀਤਾ ਜਾਂਦਾ ਹੈ, ਜ਼ਰੂਰਤ ਹੈ।
ਬਣ ਲੱਗਿਆ ਕੋਈ ਮਾਈ। ਤੇ ਗਾਇਸ, ਹੁਣ ਅਸੀਂ ਚੱਲੇ ਆ ਗੁਰਦੁਆਰੇ ਤੋਂ ਘਰ ਤੇ।
ਬਹੁਤ ਸੋਹਣੇ ਦਰਸ਼ਨ ਹੋਏ ਸਾਡੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਬਹੁਤ ਸੋਹਣੇ ਦਰਸ਼ਨ, ਦੁਨੀਆ ਬਹੁਤ ਆਈ ਸੀ ਵਾਹਿਗੁਰੂ ਦੇ ਘਰ ਆਪਣੀ ਰੱਖੜੀ ਦਾ ਸੈਲੀਬ੍ਰੇਟ ਕਰਕੇ। ਸਾਡੀ ਵੀਡੀਓ ਦੇਖਣ ਲਈ ਸਾ ਤੁਹਾਡਾ ਧੰਨਵਾਦ ਜੀ, ਮਿਹਰਬਾਨੀ, thank you so much.